ਕਿ ਉਹ ਮੌਕੇ ਦੇ ਨਿਵਾਸੀ ਨੇ ਦੇ ਦੇ ਵਿੱਚ ਪਿਛਲੇ ਦਿਨ ਤੁਸੀਂ ਦੇਖਿਆ ਇਹ ਨਾ ਆਤਮਾਦਿਕਾਂ ਦੇ ਹੱਥੋਂ ਪਾਕਿਸਤਾਨ ਦੇ ਕਿਲਾ ਅਟੈਕ ਪਹਿਲਗਾਮ ਦੇ ਵਿੱਚ ਹੋਇਆ ਸੀ ਇਹਦੇ ਵਾਸਤੇ ਪ੍ਰੈਸ ਕਾਨਫਰੈਂਸ ਚੱਕੀ ਸਾਰਣੋਂ ਪਹਿਲੇ ਤੇ ਮੈਂ ਸਮੁੱਚੇ ਪੰਜਾਬ ਦੇ ਲੋਕ ਇਸ ਵਸੀਆਂ ਦੇ ਵਿੱਚ ਆਪਣੀ ਆਮ ਨਿਪੋਰਸਿਸ ਦੇ ਇਹ ਦੇ ਵਿੱਚ ਵਿਸ਼ੇਸ਼ ਤੌਰ ਤੇ ਬਹੁਤ ਨਮਾਇਆ ਰੂਪ ਇੰਨੇ ਵੇਰ ਪੋਰਸਸਾਰੇ ਸਾਡੀ ਦੇਵਨ ਪੋਰਸਸਾਰੇ ਸਾਡੀ ਆਮੀ دارੇ ਉਹਨਾਂ ਦੀ ਅਸੀਂ ਸਰਾਣਾ ਕਰਨਾ ਚਾਹਦੇ ਉਹਨਾਂ ਨੂੰ ਅਸੀਂ ਸਲੂਟ ਕਰਨਾ ਚਾਹਦੇ ਇਹ ਪਹਿਲ ਖਾਮ ਦਾ ਇਹ ਦੇ ਇਹ ਦੇ ਨਾ ਉਰਿਸ ਤੋਂ ਤੇ ਕੇਸੀ ਉਹਨਾਂ ਦਾ ਜਿਸ ਸਾਥ ਦੇ ਨਾਲ ਉਹਨਾਂ ਦੀ ਸੱਚਾ ਸਵੇਤ ਬਹੁਤ ਹੋਈ ਹੈ ਉਹ ਸਾਰੇ ਦੇਸ਼ ਨੇ ਬਹੁਤ ਗੰਭੀਰਤਾ ਨਾਲ ਲਿਆ ਸਰੀਗਨ ਇਮੀਡੀਏਟ ਸਾਰੀਆਂ ਫੋਰਸਸ ਇਹ ਜਿਹੜਾ ਮੂੰਹ ਤੋੜਦਾ ਪਾਕਿਸਤਾਨ ਨੂੰ ਦਿੱਤਾ ਹੈ ਇਹ ਸਾਰਾ ਦੇਸ਼ ਸਮੂੱਚਾ ਹਿੰਦੁਸਤਾਨ ਤੇ ਸਮੂੱਚੇ ਪੰਜਾਬੀ ਦਸਨੂਨ ਤੇ ਅੱਜ ਜਿਹੜੀ ਅਸੀਂ ਪੰਜਾਬ ਵੱਲੋਂ ਮੈਂ ਗੱਲ ਕਰਨਾ ਚਾਹੁੰਦਾ ਵਿਸ਼ੇਸ਼ ਤੌਰ ਬਾਰਡਰ ਏਰੀਆ ਦਾ ਬੋਨਕਾਰ ਮੈਂ ਹਿੰਦੁਸਤਾਨ ਦੀ ਸਰਕਾਰ ਦੇ ਕੋਲ ਇਹ ਗੱਲ ਸਾਹਮਣੇ ਰੱਖਣਾ ਚਾਹੁੰਦਾ ਕਿ 1947 ਤੋਂ ਲੈ ਕੇ ਹੁਣ ਤੱਕ ਸਾਵੇਂ ਇਸ ਦੀ आजादी ਤੋਂ ਬਾਅਦ ਆਮੇ ਕੇ ਪੈਣ ਦੀ ਜੰਗ ਹੋਏ ਬਾੜ ਦੀ ਚੱਲੋ ਚైనా ਬਾਰਡਰ ਤੇ ਹੋਈ ਪੈਣ ਦੀ ਜੰਗ ਵੀ ਆ 77 ਦੀ ਜੰਗ ਵੀ ਆ ਖਾਰਦੂ ਦੀ ਲੜਾਈ ਵੀ ਆ ਉਹਦੇ ਉੱਤੇ ਹਮੇਸ਼ਾ ਹੀ ਆਰਡਰ ਤੇ ਜਿਹੜੇ ਸੂਬੇ ਨੇ ਇਹਨਾਂ ਨੂੰ ਇੱਕ ਵੱਡੀ ਕੀਮਤ ਅਦਾ ਕਰਨੀ ਅੱਜ ਬਹੁਤ ਸਾਰੇ ਪੋਰ ਪੋਲੀਟিক্যাল ਜਮਾਤਾਂ ਨੇ ਵੀ ਸਪੈਸ਼ਲ ਪੰਜਾਬ ਆਸੇ ਅਸੀਸ ਦੇ ਇਕਨੋਮਿਕ ਪੈਕੇਜ ਦੀ ਉਹਨਾਂ ਨੇ ਵੀ ਗੱਲ ਕੀਤੀ ਹੈ ਤੇ ਮੈਂ ਵੀ ਉਹ ਗੱਲ ਰੱਖਣਾ ਚਾਹਾਂ। ਬਾਕੀ ਪੋਲੀਟੀਕਲ ਜਮਾਤਾਂ ਵੱਲੋਂ ਤੇ ਨਿਰੀ ਇੱਕ ਮੰਗ ਕੀਤੀ ਗਈ ਸੈਂਟਰ ਦੀ ਸਰਕਾਰ ਕੋਲ ਕਿ ਪੋਲੀਟੀਕਲ ਸਾਨੂੰ ਇੱਕ ਇਕਨੋਮਿਕ ਪੈਕੇਜ ਦੇਣਾ ਚਾਹੀਦਾ ਹੈ। ਮੈਂ ਸਪੈਸੀਫਿਕ ਗੱਲ ਇਹਦੇ ਤੇ ਰੱਖਣਾ ਚਾਹਾਂਗਾ ਕਿ ਜਿਸ ਤਰ੍ਹਾਂ ਭਾਜਪਾ ਦੀ ਜਦੋਂ ਸਰਕਾਰ ਸੀ वाजपेयी साहब ਜਦੋਂ ਪ੍ਰਧਾਨ ਮੰਤਰੀ ਸਨ ਕਨਿਆਤ ਦੀ ਰਿਪਰੈਜੈਂਟੇਸ਼ਨ ਉਹਨੋਂ ਦਾ ਸੁਖਬੀਰ ਸਿੰਘ ਬਾਦਲ ਕਰਦੇ ਸੀ ਐਜੰਟ ਮਿਨਿਸਟਰ ਆਫ ਸਟੇਟ ਫਾਰ ਇੰਡਸਟਰੀ ਉਸ ਟਾਈਮ वाजपेयी ਸਾਹਿਬ ਨੇ ਸਾਰੀ ਹਿਲੀ ਸਟੇਟਸ ਜਿੰਨੀ ਪਹਾੜੀ ਸੂਬੇ ਸਾਂਦੇ ਗਵਰਨ ਦੇ ਵੇਸੇ ਸਾਰੋਂ ਪਹਿਲੇ ਜੰਮੂ ਕਸ਼ਮੀਰ ਪੈਂਦਾ ਨਾਗ ਮਛਲ ਪੈਂਦਾ ਫਿਰ ਉੱਤਰਾਖੰਡ ਆ ਜਾਂਦਾ ਤੇ ਉਸ ਤੋਂ ਬਾਅਦ ਜਿੰਨੀਆਂ ਹਿਲੀ ਸਟੇਟਸ ਨੇ ਨਾਰਥ-ਈਸਟਰਨ ਸਟੇਟਸ ਉਹਨਾਂ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਸੀ ਜਿਹਦੇ ਵਿੱਚ ਵੱਡੇ ਪੈਮਾਨੇ ਤੇ ਟੈਕਸ ਦੇ ਰਿਵੇਟ ਲੈ ਸਕਦੇ ਉਹ ਤਕਰੀਬਨ 10 ਸਾਲ ਚੱਲਿਆ ਸੀ ਜਿਸ ਦੇ ਨਾਲ ਸਾਡੇ ਗਵਰਨਮੈਂਟ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨਾ ਲੁਧਿਆਣਾ ਜ਼ਿਲ੍ਹਾ ਹੈ ਸਾਡੇ ਮਾਲਵੇ ਦੀ ਇੰਡਸਟਰੀ ਲੁਧਿਆਣੇ ਦੀ ਰੋਪੜ ਦੀ ਚੰਡੀਗੜ੍ਹ ਕੋਲ ਦੀ ਜਿਨ੍ਹਾਂ ਨੇ ਇਹਦਾ ਐਡਵਾਂਟੇਜ ਲੈਣਾ ਸੀ ਸਪੈਸ਼ਲੀ ਪਾਕਿਸਤਾਨਿਕ ਇੰਡਸਟਰੀਜ਼ ਇਹ ਸਾਰੀਆਂ ਵੱਧੀ ਚੱਲੀਆਂ ਗਈਆਂ ਜਿਹੜੇ ਅਮਰਸਰ ਜਲੰਧਰ ਉਹ ਸ਼ਾਰਪੁਰ ਜ਼ਿਲ੍ਹੇਆਂ ਦੇ ਸੀ ਇਹਨਾਂ ਨੇ ਕਿਸੇ ਨੇ ਹੁੰਨੇ ਇੰਡਸਟਰੀ ਲਗਾਈ ਕਿਸੇ ਨੇ ਜਮਟਾ ਲਗਾਈ ਇਹ ਕੁਝ ਗੁਰਦਾਸਪੁਰ ਵਾਲਿਆਂ ਨੇ ਟੂਹੇ ਲੱਗੋ ਕਸ਼ਮੀਰ ਇੰਡਸਟਰੀ ਆਪਣੀ ਬੂਹ ਦਿੱਤੀ ਤੋਂ ਸਾਨੂੰ ਹਰ ਜਗ ਦੇ ਵਿੱਚ ਜਿੱਥੇ ਬਹੁਤ ਭਾਰੀ ਜਾਨਾਂ ਦਾ ਨੁਕਸਾਨ ਮਾਲ ਦਾ ਨੁਕਸਾਨ ਹੁੰਦਾ ਹੈ ਉਧਰ ਇਕਨੋਮਿਕ ਨੁਕਸਾਨ ਵੀ ਸਾਡਾ ਵੱਡਾ ਹੋਇਆ ਸਾਡੀ ਨਵੀਂ ਇੰਡਸਟਰੀ ਤੇ ਕੀ ਆਣੀ ਸੀ ਐਗਜ਼ਿਸਟਿੰਗ ਇੰਡਸਟਰੀ ਵੀ ਜਿਹੜੀ ਇਥੋਂ ਦੀ ਸੀ ਉਹਨਾਂ ਨੂੰ ਜਦੋਂ ਇੱਕ ਇਕਨੋਮਿਕ ਪੈਕੇਜ ਮਿਲਿਆ ਉਹਨਾਂ ਨੂੰ ਬੈਨੀਫਿਟ ਮਿਲਿਆ ਤੇ ਉਹ ਇਥੋਂ ਮੂਵ ਕੀਤੇ ਹਿਮਾਚਲ ਕੱਲੇ 'ਚ ਤਕਰੀਬਨ ਉਹਨਾਂ ਦਸਾ ਸਾਲਾਂ 'ਚ 13000 ਕਰੋੜ ਰੁਪਏ ਦੀ ਇੰਡਸਟਰੀ ਗਈ ਅੱਜ ਜੇਸੀਂ ਇਥੋਂ ਡਿਮਾਂਡ ਕਰਾਂਗੇ ਪ੍ਰੈਸਿਡੈਂਟ ਆਫ ਇੰਡੀਆ ਕੋਲੋਂ ਯੂਨੀਅਨ ਸਰਕਾਰ ਕੋਲੋਂ ਪੰਜਾਬ ਦਾ ਫੇਰ ਤੁਸੀਂ ਵੇਖਿਆ ਕਿੰਨਾ ਨੁਕਸਾਨ ਹੋਇਆ ਅਨੇ ਕਾਊਂਟੈਂਡ ਨੁਕਸਾਨ ਬਹੁਤ ਪਾਰੀ ਹੈ ਅਜੇ ਪ੍ਰਮਾਤਮਾ ਨੇ ਮਿਹਰ ਕੀਤੀ ਜਾਨੀ ਨੁਕਸਾਨ ਤੋਂ ਬਹੁਤ ਹੱਦ ਤੱਕ ਅਸੀਂ ਬਚਿਆ ਐਕਸੈਪਟ ਫੋਰ ਵਨ ਇੱਕ ਡਰੋਨ ਅਟੈਕ ਦੇ ਵਿੱਚ ਇੱਕ ਪੰਜਾਬੀ ਸਾਡੀ ਔਰਤ ਪੈਨ ਜਰੀ ਹੈ ਉਹਦੀ ਫਿਰੋਜ਼ਪੁਰ ਦੇ ਵਿੱਚ ਕਾਲੀ ਕਥਾ ਲੱਗਿਆ ਇੱਕ ਅਨਪੋਰਚੁਨੇਟ ਕੈਜੁਐਲਟੀ ਹੋਈ ਹੈ ਇਕਨੋਮਿਕ ਕੈਜੁਐਲਟੀਆਂ ਬਹੁਤ ਹੋਈਆਂ ਨੇ ਲਗਾਤਾਰ ਸਾਡੀ ਬਾਰਡਰ ਦੇ ਵਿੱਚ ਸਾਰ ਨੂੰ ਸਾਡੇ ਇੰਪੋਰਟੈਂਟ ਪੁਲਿਸ ਯਾਰੀ ਸ਼ਰੀ ਅਫਸਰ ਸਾਹਿਬ ਸਾਰੀ ਉਥੋਂ ਦੀ ਇੰਡਸਟਰੀ ਬੰਦ ਸਾਡੇ ਉਥੋਂ ਦੇ ਕਿਉਂਕਿ ਤੁਹਾਨੂੰ ਪਤਾ ਹੈ ਹੀ ਟੂਰਿਜ਼ਮ ਤੇ ਚੱਲਣ ਵਾਲਾ तकरीबन 5 ਤੋਂ 4 ਲੱਖ ਯਾਤਰੀ ਰੋਜ਼ ਜਾਂਦੇ ਨੇ ਲਛਣਾਵਾਸ ਤੇ ਉਹ ਵੀ ਬੰਦ ਰਿਹਾ ਸਾਡੀ ਇੰਡਸਟਰੀ ਭਾਵੇਂ ਜਲੰਧਰ ਦੀ ਹੋਵੇ ਤੇ ਨੇਦੀ ਦੀ ਹੋਵੇ ਭਾਵੇਂ ਬਠਿੰਡੇ ਦੀ ਹੋਵੇ ਭਾਵੇਂ ਪਟਿਆਲੇ ਦੀ ਸਾਰੀ ਇੰਡਸਟਰੀ ਨੇ ਵੀ ਸਫਰ ਕੀਤਾ ਹੈ ਸੋ ਅਸੀਂ ਅੱਜ ਸਪੈਸ਼ਲ ਇਥੇ ਉਹਨਾਂ ਕੋ ਮੰਗ ਕਰਨੇ ਆ ਕਿ ਜਿਹੜੇ ਬਾਰਡਰ ਦੇ ਛੇ ਜ਼ਿਲ੍ਹੇ ਜਿਹੜਾ ਪਠਾਨਕੋਟ ਤੋਂ ਸ਼ੁਰੂ ਹੋ ਕੇ ਗੁਰਦਾਸਪੁਰ ਅਮਰਸ ਤਰਨਤਾਰ ਫਾਜ਼ਿਲਕਾ ਤੇ ਫਿਰੋਜ਼ਪੁਰ ਇਹਨਾਂ ਨੂੰ ਉਹੀ ਹਿੱਲੀ ਸਟੇਟਸ ਲੱਗੇਗਾ ਟੈਕਸੋਲਿਟੇ ਸਾਡੀ ਮੰਗ ਹੈ ਕਿ ਜੇ ਸਮੁੱਚੇ ਸੂਬੇ ਨੂੰ ਨਹੀਂ ਦੇ ਸਕੋ ਪਹਿਲੀ ਤਾਂ ਮੰਗ ਹੋਏਗੀ ਜੇ ਸਮੁੱਚੇ ਸੂਬੇ ਨੂੰ ਦੇ ਸਕੋ ਪੰਜਾਬ ਬਹੁਤ ਦੇਰ ਤੋਂ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਫਸੜ ਗਿਆ ਇਹ ਨੂੰ ਪੈਰਾਸਰ ਖੜਿਆ ਕਰਨਾ ਤੇ ਇਮਾਨਦਾਰੀ ਨਾਲ ਨੈਸ਼ਨਲ ਸਰਕਾਰੇ ਦੀ ਮਦਦ ਕਰਨਾ ਚਾਹੀਦਾ ਤੇ ਸਾਰੇ ਸੂਬੇ ਨੂੰ ਹੀ ਇਹ ਜਿਹੜੀ ਟੈਕਸ ਹੌਲਡੇ ਹੈ ਜਿਸ ਦਾ ਬਾਕੀ ਹਿਲੀ ਸਟੇਟਸ ਨੂੰ ਦਿੱਤੀ ਸੀ ਉਹ ਦਿੱਤੀ ਜਾਏ ਜੇ ਭਾਈਚਾਰ ਸੇ ਦੇ ਵਿੱਚ ਇਹਨਾਂ ਨੂੰ ਕੋਈ ਪ੍ਰੋਬਲਮ ਹੈ ਤੇ ਚਾਰ ਬਾਰਡਰ ਦੇ ਜ਼ਿਲ੍ਹਿਆਂ ਇਹ ਜਿਹੜੀ ਬੈਨੀਫਿਟ ਹੈ ਨੇ ਇਮੀਡੀਏਟਲੀ ਦੇਨੇ ਚਾਹੀਦੇ ਨੇ ਇਹਦੇ ਨਾਲ ਨਾਲ ਵੀ ਉਹਨ ਮੈਂ ਆਪਣੇ ਏਰੀਆ 'ਚ ਵੀ ਗਿਆ ਚੰਦ ਦੇਨ ਪਹਿਲੇ ਚਾਰ ਡਰੋਨਸ ਦਾ ਅਟੈਕ ਮੇਰੇ ਆਪਣੇ ਖਾਦੀਆਂ ਸੈਂਪਲੀ ਹਲਕੇ ਦੇ ਫੀਲ ਦੇ ਪਿੰਡਾਂ ਇੱਕ ਸਿਸ਼ਰਾ ਪਿੰਡ ਸੀ ਇੱਕ ਰਾਤੂ ਮੇਲੇ ਇੱਕ ਨਾਲ ਹੀ ਪੈਣੀ ਪੀਏ ਖਾਂ ਉਹ ਚਾਰ ਉਥੇ ਡਰੋਨਸ ਦੇ ਜਿਹੜੇ ਬੋਜ਼ ਗਿਰਿਆ ਦੇ ਪਰਮਾਤਮਾ ਨੇ ਮਿਹਰ ਕੀਤੀ ਹੈ ਕਿ ਪਿੰਡਾਂ ਉੱਤੇ ਨਹੀਂ ਗਲੀਆਂ ਗਲੀਆਂ ਦੇ ਪੈਰੀਆਂ ਦੇ ਵਿੱਚ ਹੀ ਨੇ ਬਟ ਉਹਦੇ ਨਾਲ ਨੁਕਸਾਨ ਪਹਿੰਡਾ ਉਹ ਸਾਡੀ ਇਹ ਮੰਗ ਹੈ ਕਿ ਸਾਰੀ ਬਾਰਡਰ ਦੀ ਜਿਹੜੀ ਬੈਲਟ ਹੈ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੀ ਕੰਡੇ ਦੀ ਤਾਰ ਕੋ ਰਹਿਣ ਵਾਲੇ ਲੋਕ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਨਾਰਮਲ ਰਹਿਣਾਤਾਂ ਦੇ ਵਿੱਚ ਵੀ ਉੱਥੇ ਕੋਈ ਬੱਚਿਆਂ ਕੋਲ ਕੋ ਰੋਜ਼ਗਾਰ ਦਾ ਸਾਧਨ 1962 ਦੀ ਜਦੋਂ ਜੰਗ ਹੋਈ ਸੀ ਚੀਨ ਦੇ ਨਾਲ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਇੱਕ ਸਪੈਸ਼ਲ ਬਾਰਡਰ ਏਰੀਆਜ਼ ਦੇ ਲੋਕਾਂ ਨੂੰ ਇੰਡਾਇਰੈਕਟ ਨੌਕਰੀ ਦੇਣ ਵਾਸਤੇ ਤੇ ਇੰਟਰਨੈਸ਼ਨਲ ਐਸਕੋਨਾ ਜਿਹੜੀ ਸਮਗਲਿੰਗ ਹੁੰਦੀ ਹੈ ਤੇ ਜਿਹੜੀ ਸਾਡੇ ਲੋਕ ਕਈ ਵਾਰ ਦੂਸਰੇ ਦੇਸ਼ਾਂ ਬਾਸੇ ਕੇ ਜਿਹਨੂੰ ਪੈਸੇ ਦੇ ਕੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ ਉਸ ਗੱਲ ਨੂੰ ਰੋਕਣ ਵਾਸਤੇ ਤੇ ਇਸ ਏਰੀਆ ਦੀ ਤਰੱਕੀ ਵਾਸਤੇ ਇੱਕ ਸਕੀਮ ਭੜੀ ਸੀ ਜਿਹਨੂੰ ਵਿਲੇਜ ਡਿਫੈਂਸ ਫੋਰਸ ਕਿਹਾ ਜਾਂਦਾ ਮੀਡੀਆ ਫੋਰਸ ਕਿਹਾ ਜਾਂਦਾ ਅਸੀਂ ਮੰਨ ਕਰਾਂਗੇ ਇੱਕ ਵਾਰ ਫੇਰ ਕੰਡੇ ਦੀ ਸਾਰ ਤੋਂ 5 ਕਿਲੋਮੀਟਰ ਦੇ ਵਿੱਚ ਜਿੰਨਾ ਏਰੀਆ ਪੰਜਾਬ ਦਾ ਤਕਰੀਬਨ 1950 ਪਿੰਡ ਕੋਈ 1950 ਪਿੰਡ ਹੈ ਜਿੰਨਾ ਉਹਦੇ ਵਿੱਚ ਅਸੀਂ ਇਹ ਸਾਡੀ ਮੰਗ ਹੈ ਕਿ 18 ਸਾਲ ਤੋਂ 35 ਸਾਲ ਦੀ ਏਜ ਦਾ ਨੌਜਵਾਨ ਜਿੰਨੇ ਵੀ ਲੜਕੇ ਹੈ ਨੇ ਜਿਹੜੇ ਫਿਜ਼ੀਕਲੀ ਫਿੱਟ ਨੇ ਉਹਨਾਂ ਦੇ ਉਹਨਾਂ ਦੇ ਮੈਡੀਕਲ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਜਾਏ ਗਵਰਨਮੈਂਟ ਆਫ ਇੰਡੀਆ ਆਨਰੇਰੀਅਮ ਦੇ ਉਹਦਾ ਮਤਲਬ ਹੈ ਕਿ ਤਕਰੀਬਨ ਮੀਂਹ ਦੇ ਵਿੱਚ ਜੇ 10000 ਰੁਪਿਆ ਵੀ ਤੇ ਤੇ ਅਸੀਂ 35 ਤੋਂ 40000 ਆਪਣੇ ਨੌਜਵਾਨ ਬੱਚਿਆਂ ਨੂੰ ਰੋਜ਼ਗਾਰ ਦਾ ਸਾਧਨ ਦੇ ਸਕਦੇ ਹਾਂ ਬਾਰਡਰ ਉਹਦਾ ਸਿਸਟਮ ਇਹ ਹੁੰਦਾ ਕਿ ਬਾਰਡਰ ਸਕਿਉਰਿਟੀ ਫੋਰਸ ਜਿਹੜੀ ਉੱਥੇ ਬਾਰਡਰ ਤੇ ਬੈਠੀ ਹੈ ਉਹਨਾਂ ਦੀਆਂ ਟੀਮ ਸੀ ਉਹਨਾਂ ਦੇ ਅਫਸਰ ਹੀ ਇਹਦੇ ਬੋਰਡਰ ਦੇ ਨੌਜਵਾਨਾਂ ਨੂੰ ਜਿੱਥੇ ਅਸੀਂ ਉਹਨਾਂ ਨੂੰ ਆਮ ਕਰਦੇ ਆਂ ਟ੍ਰੇਨ ਕਰਦੇ ਆਂ ਉਹਨਾਂ ਕੋ ਫਿਰ ਅਸੀਂ ਕੰਮ ਵੀ ਲੈ ਸਕਦੇ ਇੱਕ ਤਾਂ तकरीबन 35 ਤੋਂ 40 ਹਜ਼ਾਰ ਨੌਜਵਾਨਾਂ ਨੂੰ ਬਾਰਡਰ ਦੇ ਪਿੰਡਾਂ ਵਿੱਚ ਗਰੀਬ ਪਿੰਡ ਨੇ ਛੋਟੇ ਪਿੰਡ ਨੇ ਆਬਾਦੀ ਬੜੀ ਥੋੜੀ ਹੈ ਉਥੋਂ ਜੇ 35 40 40 ਨੌਜਵਾਨਾਂ ਨੂੰ ਨੌਕਰੀ ਦਿੱਤੀ ਜਾਏਗੀ ਜੇ ਜਿਹੜੇ ਉਥੋਂ ਦੇ ਬਾਰਡਰ ਦੇ ਪਿੰਡਾਂ ਦੇ ਸਕੂਲ ਹੈਗੇ ਜਾਂ ਉਥੋਂ ਦੀ ਹੈਲਥ ਸਰਵਿਸਿਜ਼ ਨੇ ਜਾਂ ਐਬਿਲਿਸੈਂਟਰੀ ਦੇ ਉਹਦੇ ਛੋਟੇ ਛੋਟੇ ਹਸਪੀਟਲ ਉਹਨਾਂ ਦੀ ਦੇਖਰੇਖ ਵੀ ਇਹ ਨੌਜਵਾਨ ਕਰ ਸਕਦੇ ਨੰਬਰ 2 ਪੰਜਾਬ ਪੁਲਿਸ ਦੀ ਕੋਲ ਦੇ ਵਿੱਚ ਤਕਰੀਬਨ ਕੋਈ ਸਵਾ ਲੱਖ ਜਾਂ ਡੇਢ ਲੱਖ ਤੋਂ ਵੱਧ ਪ੍ਰਾਣੀਆਂ ਆਬਸਲੀਟ 에ਰੀਆ 303 ਦੀਆਂ ਬੰਦੂਕਾਂ ਨੇ ਜਿਹੜੀ ਅਸੀਂ ਹਾਇਸ ਟਾਈਮ ਇਸਤੇਮਾਲ ਲਈ ਕਰਦੇ ਉਹ ਪੰਜਾਬ ਦੀ ਆਰਮਰੀ ਦੇ ਵਿੱਚ ਜਾਂ ਕੋਤਾ ਵਿੱਚ ਰਹੀ ਹੈ ਅਸੀਂ ਉਹ 35 40 ਹਜ਼ਾਰ ਜਦੋਂ ਟ੍ਰੇਨ ਨੌਜਵਾਨ ਹੋ ਜਾਣ ਬੀਐਸਐਫ ਟ੍ਰੇਨ ਕਰਲੇ ਤੇ ਉਹਨਾਂ ਕੋ 8 10 ਘੰਟੇ ਉਹਨਾਂ ਪਿੰਡਾਂ 'ਚ ਕੰਮ ਵੀ ਲੈ ਸਕਦੇ ਅਸੀਂ ਉਹਨਾਂ ਨੂੰ ਬਕਾਇਦਾ ਤੌਰ ਆਪਣੇ ਬਾਰਡਰ ਤੋਂ ਕੰਡੇ ਵਾਲੀ ਤਾਰ ਤੋਂ 5 ਕਿਲੋ ਮੀਟਰ ਸੱਕਦੇ ਪਿੰਡਾਂ 'ਚ ਅਸੀਂ ਉਹਨਾਂ ਨੂੰ ਬਕਾਇਦਾ ਤੌਰ 35 40 ਲੋਕਾਂ ਨੂੰ ਪਿੰਡੇ ਦੇ ਵਿੱਚ ਵੈਪਨ ਵੀ ਦੇ ਸਕਦੇ ਆ ਤੇ ਸੈਕੰਡ ਲਾਈਨ ਉਪਰ ਡਿਫੈਂਸ ਵੀ ਪਾ ਸਕਦੇ ਆ ਜੇ ਲੋ ਬੱਚਿਆਂ ਨੂੰ ਨੌਕਰੀ ਮਿਲੇਗੀ ਹੋ ਇੰਟਰਨੈਸ਼ਨਲ ਤੁਹਾਡੇ ਬਾਸੇ ਆਪਣੀਆਂ ਸਟੇਟ ਦੀਆਂ ਦਿਲਸ਼ਕੀਆਂ ਵਾਸੇ ਕੰਮ ਵੀ ਕਰਨਗੇ ਇੰਟੈਲੀਜੈਂਸ ਵੀ ਦੇਰ ਗੇਨ ਕੋ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਹੁੰਦੀ ਉਹ ਉਹਦੇ ਦੀ ਰੋਕਣ ਦੇ ਵਿੱਚ ਮਦਦ ਕਰਕੇ ਸੋ ਸੈਕੰਡ ਡਿਮਾਂਡ ਸਾਡੀ ਜਿਹੜੀ ਹੈ ਕਿ ਇਹ ਸੇ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਦਿੱਤਾ ਜਾਵੇ ਤੇ ਬਾਰਡਰ ਏਰੀਆ ਜਿਹੜੇ ਇਹਨਾਂ ਨੂੰ ਸਪੈਸ਼ਲੀ ਕੋਈ ਨਾ ਕੋਈ ਦੇਣਾ ਚਾਹੀਦਾ ਜਿਹਦੇ ਨਾਲ ਸਾਡਾ ਏਰੀਆ ਤੱਕੀ ਕਰੇ ਇਹਦੇ ਨਾਲ ਹੀ ਅਸੀਂ ਆਪਣੇ ਵੱਲੋਂ ਵੈਲਕਮ ਕਰਦੇ ਆ ਜਿਹੜਾ ਸੀਸਕਾਇਰ ਹੋਇਆ ਸਾਵੇ ਦੀ ਇਸ ਦੇ ਵਿੱਚ ਕੋਈ ਵੀ ਡਿਵੈਲਪਿੰਗ ਮੂਲਕੇ ਜਿਹੜੇ ਹੋਏ ਚਾਹੁੰਦੇ ਆ ਕਿ ਜਾਂਦੇ ਲੱਗੇ ਜਿੱਦਾਂ ਦਾ ਹਮੇਸ਼ਾ ਨੁਕਸਾਨ ਪਾਰੀ ਨੁਕਸਾਨ ਹੋਦਾ ਅਸੀਂ ਦੇ ਬਾਰਡਰ ਤੇ ਲੋਕ ਅਸੀਂ ਇਸ ਨੂੰ ਚਲ ਚੁੱਕੇ ਹਾਂ ਪਰ ਸਾਨੂੰ ਇਸ ਗੱਲ ਦੀ ਜ਼ਰੂਰ ਦੇਸ਼ ਵਾਸੀਆਂ ਨੂੰ ਤਕਲੀਫ ਹੋਈ ਏ ਕਿ ਜਿਹੜਾ ਸੀਸਕੁਆਇਰ ਸੀ ਉਹ ਗਵਰਨਮੈਂਟ ਆਫ ਇੰਡੀਆ ਆਪ ਡਿਕਲੇਅਰ ਕਰਨਾ ਚਾਹੀਦਾ ਸੀ ਕਿਹੜਾ ਰਾਸ਼ਟਰਪਤੀ ਹੈ ਬੇਕਰ ਨੇ ਡਿਕਲੇਅਰ ਕੀਤਾ ਹੈ ਕਿਉਂਕਿ ਟਵਿੱਟਰ ਹੈਂਡਲ ਤੋਂ ਪਤਾ ਲੱਗਾ ਉਸ ਚੀਜ਼ ਨੇ ਜ਼ਰੂਰ ਜ਼ਰੂਰ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਤਕਲੀਫ ਪਹਾਈ ਹੋਈ ਤੀਸਰੀ ਗੱਲ ਅਸੀਂ ਅਮਰੀਕਨ ਪ੍ਰੈਜ਼ੀਡੈਂਟ ਦੀ ਇਸ ਗੱਲ ਤੇ ਵੀ ਸਾਨੂੰ আপত্তি ਜ਼ਰੂਰ ਹੈ ਕਿਉਂਨੇ ਦੋਨੋਂ ਦੇਸ਼ਾਂ ਨੂੰ ਹਿੰਦੁਸਤਾਨ ਨੂੰ ਤੇ ਪਾਕਿਸਤਾਨ ਨੂੰ ਇੱਕ ਹੀ ਜਗ੍ਹਾ ਇਕੁਇਵਲ ਬੀਟ ਇੱਕ ਅਗਰੈਸਿਵ ਦੇਸ਼ ਹੈ ਜਿਨ੍ਹਾਂ ਨੇ ਆਪਣੀ ਨੋਨ ਹੈਸ ਹੈ ਵਿਦੁਨੀਆਂ ਦੇ ਵਿੱਚ ਕਿ ਪਾਕਿਸਤਾਨ ਇਸ ਨੋਨ ਟੂ ਬੀ ਅ ਲੋਅ ਕੰਟਰੀ ਟਰੋਰਿਜ਼ਮ ਦੇ ਪੱਕੇ ਪੜਾ ਦੇ ਉੱਤੇ ਸਾਲਾਨਾ ਵੱਡਾ ਦੁਨੀਆ ਦਾ ਟਰੋਰਿਸਟ ਵੀ ਉਹਨਾਂ ਦੇ ਬਕਾਇਦਾਤਰ ਕੰਟਰੋਲਮੈਂਟ ਦੇ ਨਾਲੋ ਹੀ ਇਹ ਬਟਾਬਾਦ ਦੇ ਵਿੱਚੋਂ ਮਿਲਿਆ ਸੀ ਕਿ ਉਸ ਦੇਸ਼ ਨੂੰ ਤੁਸੀਂ ਹਿੰਦੁਸਤਾਨ ਨਾਲ ਕਿਸ ਤਰ੍ਹਾਂ ਕੁਇਟ ਕਰ ਸਕਦੇ ਕਿ ਅਸੀਂ ਕਦੀ ਵੀ ਸਾਡੇ ਦੇਸ਼ ਨੇ ਤਕਰੀਬਨ ਪਿਛਲੇ 50 55 ਸਾਲ ਤੋਂ 60 ਸਾਲ ਤੋਂ ਸਾਡੀ ਜਿਹੜੀ ਇੰਟਰਨੈਸ਼ਨਲ ਡੈਮੋਕ੍ਰੇਸੀ ਸਾਡੀ ਇੰਟਰਨੈਸ਼ਨਲ ਜਿਹੜੀ ਪਾਲਿਸੀ ਰਹੀ ਹੈ ਉਹਦੇ ਮੁਤਾਬਕ ਵੀ ਅਸੀਂ ਕਦੀ ਵੀ ਕਸ਼ਮੀਰ ਨੂੰ ਕਿਸੇ ਤੀਸਰੀ ਫੋਰਸ ਨੂੰ ਇਹ ਨਹੀਂ ਗੱਲ ਕਹੀ ਕਿ ਤੁਸੀਂ ਵਿਚੋਲਿਆ ਬੰਦ ਕਰੋ ਅਸੀਂ ਕਦੀ ਨਹੀਂ ਮੰਨਿਆ ਅਸੀਂ ਹਮੇਸ਼ਾ ਮੰਨਿਆ ਕਿ ਜਿਹੜਾ ਕਸ਼ਮੀਰ ਦਾ ਹਿੱਸਾ ਹੈ ਪਾਕਿਸਤਾਨ ਦੇ ਕੋਲੇ ਓਕੂਪਾਈਡ ਹੈ ਤੇ ਹਿੰਦੁਸਤਾਨ ਦਾ ਉਹਦੇ ਤੇ ਹੱਕ ਹੈ ਤੇ ਕਿਸੇ ਦਿਨ ਹਿੰਦੁਸਤਾਨ ਨੂੰ ਉਹ ਵਾਪਸ ਲੈ ਜਿਹੜਾ ਅਮਰੀਕਨ ਪ੍ਰੈਜ਼ੀਡੈਂਟ ਨੇ ਇੱਕ ਤਰਫਾ ਆਪਣੇ ਵੱਲ ਐਲਾਨ ਕੀਤਾ ਹੈ ਕਿ ਉਹਨੇ ਵਿੱਚ ਵੀ ਮੈਂ ਨੈਚਰਲ ਜੇ ਜਿਹੜੀ ਕੋਈ ਨਿਊਟਰਲ ਟੈਰੀਟਰੀ ਉੱਥੇ ਗੱਲ ਕਰਾਂਗਾ ਸਾਨੂੰ ਇਸ ਦਾ ਇਤਰਾਜ਼ ਹੈ ਇਸ ਗੱਲ ਤੇ ਮੈਂ ਵੀ ਗੱਲ ਤੁਹਾਡੇ ਸਾਹਮਣੇ ਲੈ ਕੇ ਆਣਾ ਆਣਾ ਚਾਹਨਾ ਕਿ ਡਾਕਟਰ ਮਨਮੋਹ ਸਿੰਘ ਜੀ ਵੀ ਸਰਕਾਰ ਦੇ ਵਿੱਚ ਉਹਨਾਂ ਨੇ ਇੱਕ ਜਿਹੜੀ ਬੜੀ ਕਾਮਯਾਬੀ ਨਾਲ ਦੀ ਹਾਈਫਰਨੇਸ਼ਨ ਕੀਤੀ ਸੀ ਪੰਜਾਬ ਇੰਡੀਆ ਦੀ ਤੇ ਪਾਕਿਸਤਾਨ ਦੀ ਉਹ ਸਭ ਹੋ ਐਸਤੇ ਅਸੀਂ ਉਹਦੇ ਵਿੱਚ ਲੂਜ਼ ਆਊਟ ਕੀਤਾ ਡਾਕਟਰ ਮਨਮੋਹਨ ਸਿੰਘ ਜੀ ਦਾ ਕਹਿਣਾ ਸੀ ਕਿ ਤੁਸੀਂ ਪਾਕਿਸਤਾਨ ਨੂੰ ਹਿੰਦੁਸਤਾਨ ਨਾ ਕਹੋ ਜਦੋਂ ਵੀ ਤੁਸੀਂ ਕੋਈ ਗੱਲ ਕਰਨੀ ਕੱਲੀ ਸਾਡੇ ਨਾਲ ਸਿੱਧੇ ਤੌਰ ਤੇ ਕੀਤਾ ਜਾਏ ਉਹਨੂੰ ਸਾਡੇ ਨਾਲ ਕਿਸੇ ਸਾਥ ਦੇ ਨਾਲ ਤਾਲਮੇ ਲੋ ਤਾਂ ਸਾਡੇ ਨਾਲ ਕਿਸੇ ਕਿਸਮ ਦਾ ਹੈ ਨਹੀਂ ਤਾਂ ਇਹਦੇ ਵਿੱਚ ਅਸੀਂ ਆਹੀ ਗੱਲ ਇਹ ਕਹਿਣਾ ਚਾਹੁੰਦੇ ਆ ਕਿ ਇਹ ਸਦੀ ਪਾਰਟੀ ਨੇ ਡਿਮਾਂਡ ਕੀਤੀ ਅਸੀਂ ਵੀ ਇੱਥੇ ਡਿਮਾਂਡ ਰੱਖਦੇ ਆ ਕਿ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਬੁਲਾਇਆ ਜਾਏ ਉਤੇ ਗਵਰਨਮੈਂਟ ਆਫ ਇੰਡੀਆ ਤੇ ਜਿਹੜਾ 91 ਡੈਕਲਰੇਸ਼ਨ ਅਮਰੀਕਨ ਪ੍ਰੈਜ਼ੀਡੈਂਟ ਵੀ ਹੋਈ ਹੈ ਉਹਦੇ ਉੱਤੇ ਆਪਣੀ ਕਲੀਅਰਸ ਸਾਨੂੰ ਦੇਣੀ ਚਾਹੀਦੀ ਹੈ ਸੋ ਇਹ ਪ੍ਰੈਸ ਕਾਨਫਰੈਂਸ ਬੇਸਿਕਲੀ ਗਵਰਨਮੈਂਟ ਆਫ ਇੰਡੀਆ ਤੋਂ ਅਸੀਂ ਐਕਸਪੈਕਟ ਕਰਦੇ ਆਂ ਪੰਜਾਬ ਹਮੇਸ਼ਾ ਸਾਹਰਨ ਰੋਗੇ ਹੋਇਆ ਜਦੋਂ ਵੀ ਦੇਸ਼ੀ ਲੜਾਈ ਆਈ ਹੈ ਅਟ ਪੰਜਾਬ ਇਹ ਵੀ ਐਕਸਪੈਕਟ ਕਰਦਾ ਹੈ ਕਿ ਸੈਂਟਰਲ ਸਰਕਾਰ ਸਾਨੂੰ ਕੋਈ ਨਾ ਕੋਈ ਇਕਨੋਮਿਕ ਬਦਲਤ ਦੇ ਐਸੇ ਬਾੜੂ ਦੇ ਜ਼ਿਲ੍ਹਿਆਂ ਨੂੰ ਦੇ ਤੇ ਪੰਜਾਬ ਵਾਸਤੇ ਇਕਨੋਮਿਕ ਜਿਹੜਾ ਇੱਕ ਪੈਕੇਜ ਹੈ ਸੀ ਡਿਮਾਂਡ ਕਰ ਰਹੇ ਸਾਨੂੰ ਦੇ ਨਾਲ ਇੱਕ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਵੀ ਜੇਪੀ ਬੁਲਾਇਆ ਜਾਏ ਇਹ ਇਸ਼ੂਜ਼ ਕਿਹੜੇ ਇਸ਼ੂਜ਼ ਦੇ ਵਿੱਚ ਇਸ ਟਾਈਮ ਸਾਨੂੰ ਆਪਣੀ ਕਲੀਅਰ ਕਟ ਪਾਲਿਸੀ ਜਿਹੜੀ ਹਨ ਉਹਨਾਂ ਉਹਨਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਉਹ ਜੇ ਪਾਰਲੀਮੈਂਟ ਸੈਸ਼ਨ ਆਏ ਤਾਂ ਤਾਂ ਹੀ ਇਹ ਸਾਰੀ ਗੱਲ ਸਾਫ਼ ਤੌਰ ਤੇ ਕਲੀਅਰ ਹੋ ਪਾਏਗੀ ਸਪੈਸ਼ਲੀ ਜੋ ਅਮਰੀਕਾ ਦਾ ਰੂਲ ਹੈ ਤੇ ਜਿਸ ਤਰ੍ਹਾਂ ਨੇ ਕਸ਼ਮੀਰ ਦਾ ਜ਼ਿਕਰ ਉਹਨੇ ਕੀਤਾ ਸੋ ਇਹ ਪ੍ਰੈਸ ਕਾਨਫਰੰਸ ਬੇਸਿਕਲੀ ਇਸ ਗਲਵਾ ਸੀ ਹੈ ਜਿਸ ਕੋਲਾਬਾ ਵੀ ਕੁਝ ਬੇਨੇ ਸਾਥੀਆਂ ਮੇਰੀ ਕੋ ਬੇਨਤੀ ਹੈ ਕਹਿੰਦੀ ਕਿ ਖਾਤਾ 1 ਬਾਈ 1 ਇਸ ਦੇ ਫਿਊਜਨ ਮਾਇਆ ਸਾਹਿਬ ਬੇਸ਼ੱਕ ਕੋਈ ਅਧਿਕਾਰੀ ਪਿਆਰ ਨਹੀਂ ਆਇਆ ਲੇਕਿਨ ਫਿਰ ਵੀ ਇੱਕ ਧੱਕਾ ਬਹੁਤ ਜ਼ੋਰ ਨਾਲ ਚੱਲਿਆ ਹੈ ਕਿ ਜਿਹੜਾ ਉਹ ਪ੍ਰਮਾਣੂ ਜਿਹੜਾ ਸਿਗਰ ਦੇ ਨਾਲ ਕੁਝ ਕੋਈ ਡਾਕਟਰ ਸਾਹਿਬ ਜੇ ਆਪਾਂ ਕੋਈ ਜਿਹੜੇ ਕਰਕੇ ਅਮਰੀਕਾ ਨੇ ਇਹ ਇੰਟਰਵਿਊ ਕੀਤੀ ਹੈ ਕਿ ਜਿਹੜਾ ਇਹ ਇਹਨੂੰ ਤੱਕ ਰੋਕਿਆ ਜਾਵੇ ਜਿਹੜਾ ਬਹੁਤ ਕਾਪਟਾ ਵੀ ਜਾਣ ਨੂੰ ਪਹਾਂਚਣਾ ਹੋਵੇ। ਇੱਕੋ ਮੇਰੀ ਬੇਨਤੀ ਸੁਣੋ ਇਹਦੇ ਬਾਰੇ ਮੈਂ ਆਈ ਐਮ ਨਾਟ ਐਕਸਪਰਟ ਇਸ। ਇਹ ਰੀਤੇ ਇੱਕ ਐਜ਼ ਅ ਸਧਾਰਨ ਹਿੰਦੁਸਤਾਨੀ ਇਸ ਗੇਸਟਾ ਹਿੰਦੁਸਤਾਨੀ ਹੋਣ ਦੇ ਵਿੱਚ ਮੈਂ ਇੰਨਾ ਹੀ ਅਸੀਂ ਜਾਣਦੇ ਆ ਸਾਰਾ ਹਿੰਦੁਸਤਾਨ ਜਾਣਦਾ ਹੈ ਕਿ ਤੁਸੀਂ ਇਮੀਡੀਏਟ ਬੰਦ ਕਰ ਦਿਓ। ਪਾਰਲੀਮੈਂਟ ਦੇ ਵਿੱਚ ਚਰਚਾ ਹੋਈ ਆਪਣੀ ਸਾਰੀ ਗੱਲ ਜਿਹੜੀ ਬਹੁਤ ਸਾਰੀ ਕਨਫਿਊਜ਼ਨ ਸੋਸ਼ਲ ਮੀਡੀਆ ਦੇ ਜ਼ਰੀਏ ਆ ਰਹੀ ਹੈ ਉਸ ਨੂੰ ਦੂਰ ਕੀਤਾ ਜਾਏ ਆਪਣਾ ਪੱਖ ਚੰਗੀ ਤਰ੍ਹਾਂ ਕਲੀਅਰ ਕੀਤਾ ਜਾਏ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਦੇਸ਼ ਹਮੇਸ਼ਾ ਮਜ਼ਬੂਤ ਹੈ ਹਮੇਸ਼ਾ ਰਹੇਗਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇਗਾ ਕੇਸ਼ ਇੱਕ ਰਹੇਗਾ ਜਿਸ ਤਾ ਅੱਗੇ ਹੀ ਅਸੀਂ ਇੱਕ ਆ ਤਾਂ ਇਹ ਕੋਈ ਸਪੈਸੀਫਿਕ ਗੱਲ ਤੇ ਮੈਂ ਜੋ ਆਖਰੀ ਦੇ ਸਕਦਾ ਸਪੈਸੀਫਿਕ ਜਵਾਬ ਇਹ ਸਰਕਾਰੀ ਉੱਤੇ ਦੇ ਚਲਦੀ ਹੈ ਬੇਰੇ ਆਪਣੇ ਜੇ ਸਦਾਰਨ ਹਿੰਦੂਸਤਾਨੀ ਆਪਣਾ ਇੱਕ 2.8 ਇੱਕ ਪੰਜਾਬੀ ਵੱਲੋਂ 2.8 ਰੱਖਿਆ ਪੰਜਾਬੀ ਜਾਂਦੇ ਰਿਕੇ ਸੈਂਟਰ ਸਰਕਾਰ ਅੱਗੇ ਵਧੇ ਸਾਡੀ ਬਦਲ ਕਰੇ ਸਾਡੀ ਬਾਹ ਭੜੇ ਨੁਕਸਾਨ ਹਮੇਸ਼ਾ ਪੰਜਾਬ ਦਾ ਹੁੰਦਾ ਹੈ ਜਦੋਂ ਵੀ ਕਿਤੇ ਪਾਕਿਸਤਾਨ ਦੇ ਨਾਲ ਕਿਸੇ ਕਿਸਮ ਦਾ ਵੀ ਕੋਈ ਹਾਲਾਤ ਵਿਗੜਦੇ ਨੇ ਸੋ ਇਹ ਵੇਸੇ ਕੈ ਦਾ ਕਾਰਨ ਜਿਹੜਾ ਸੀ ਅਸੀਂ ਇਕਨੋਮਿਕ ਪੈਕੇਜ ਦੀ ਵੀ ਮੰਗ ਕੀਤੀ ਹੈ ਬਾਰਡਰ ਏਰੀਆਸ ਤੇ ਵੀ ਸਪੈਸਟਿਫਾਈਡ ਗੱਲ ਕੀਤੀਏ ਕੋਈ ਇਸ ਤੋਂ ਇਲਾਵਾ ਕੁਝ ਹੈ ਆਵਾਜ਼ ਆ ਰਹੀ ਹੈ ਮੋਦੀ ਨੇ ਕਿਹਾ ਹੈ ਕਿ ਪਾਣੀ ਵਾਲਾ ਜਿਹੜਾ ਮੁੱਦਾ ਹੈਗਾ ਉਹ ਕੋਈ ਡੋਟਾ ਜਿਹੜਾ ਆਰਾਮ ਹੈਗਾ ਰਾਜੀ ਰਹੇਗਾ ਇਸ ਤੇ ਕੋਈ ਗੱਲ ਨਹੀਂ ਹੋਏਗੀ ਫਿਰ ਗੱਲ ਪੀਓਗੀ ਤੇ ਹੋਏਗੀ ਜਿ ਆਧਿਮਾਤ ਲੱਗੀ ਤੁਸੀਂ ਕਿਤੇ ਦੇਖ ਨਾ ਕਰੋ ਇਹਨਾਂ ਨੂੰ ਮੈਂ ਕਿਸ ਤੋਂ ਸਾਫ਼ ਹੈ ਉਹ ਗੱਲ ਕਹੀ ਹੈ ਕੋਈ ਐਸ ਟਾਈਪ ਮੈਂ ਤੇ ਜਿਹੜੀ ਆਪਣੀ ਗੱਲ ਰੱਖਣ ਵਾਸਤੇ ਐ ਸੋਨੀ ਗੱਲ ਕਰ ਰਿਹਾ ਹਾਂ ਸੈਸ਼ਨ ਹੋਏਗਾ ਸਾਰੀਆਂ ਗੱਲਾਂ ਉੱਥੇ ਡਿਲੀਵਰੀ ਹੋ ਜਾਣਗੀ ਗਵਰਨਮੈਂਟ ਆਫ ਇੰਡੀਆ ਹਰ ਹਿੰਦੁਸਤਾਨੀ ਗਵਰਨਰ ਫਿੱਟ ਗਿਆ ਹੈ ਅਸੀਂ ਹਿੰਦੁਸਤਾਨ 'ਚ ਬੈਠਾ ਹੈ ਜਾਂ ਦੁਨੀਆ 'ਵਰਚ' 'ਚ ਬੈਠਾ ਜਿੰਨੇ ਵੀ ਹਿੰਦੁਸਤਾਨ ਦੇ ਨਾਲ ਤੋਲ ਕਰਦੇ ਲੋਕ ਨੇ ਉਹ ਹਮੇਸ਼ਾ ਚਾਹਦੇ ਕਿ ਸਾਡਾ ਦੇਸ਼ ਚੰਗੀ ਚਲਾਏ ਐਂਡ ਖੁਸ਼ੀ ਦੀ ਗੱਲ ਬੰਦੀ ਹੈ ਸਾਰੀ ਪੋਲਿਟਿਕ ਜਮਾਤਾਂ ਨੇ ਹੋਰ ਹਾਰਡਲੀ ਦਰਬੰਦ ਨੂੰ ਇਹ ਸੈਪਰਟ ਦੇ ਵਸਪੋਰਟ ਕੋਈ ਕਿੰਤੂ ਪ੍ਰੰਤੂ ਨਹੀਂ ਕਰ ਰਿਹਾ ਬਸ ਅਸੀਂ ਕੋ ਗੱਲ ਕਰ ਰਹੇ ਆ ਕਿ ਕਿਰਪਾ ਕਰਕੇ ਸੈਸ਼ਨ ਬੁਲਾਇਆ ਜੇ ਸੈਸ਼ਨ ਤੇ ਵੇ ਜਿੰਨੀਆਂ ਗੱਲਾਂ ਨੇ ਉਹ ਬਕਾਇਦਾ ਤੌਰ ਤੇ ਸਪੈਸ਼ਲੀ ਅਮਰੀਕਨ ਪ੍ਰੈਜ਼ੀਡੈਂਟ ਦਾ ਜਿਹੜਾ ਰੋਕ ਸੀ ਐਂਡ ਜਿਹਦੇ ਵਿੱਚ ਉਹਨੇ ਕਸ਼ਮੀਰ ਦਾ ਈਸ਼ੂ ਜਿਹੜਾ ਕਦੀ ਵੀ ਹਿੰਦੁਸਤਾਨ ਨੇ ਨਹੀਂ ਮੰਨਿਆ ਕਿ ਕੋਈ ਥੀਸਟੀ ਪਾਰਟੀ ਆ ਕੇ ਕੋਈ ਨਿਊਟਰਲ ਜਗ੍ਹਾ ਤੇ ਗੱਲ ਕਰੇ ਕਿਉਂ ਕਸ਼ਮੀਰ ਹੈ ਹੀ ਛੱਡ ਅੱਛਾ ਦੂਸਰੀ ਗੱਲ ਇਹ ਕਿ ਸੀਸਪਾਇਰ ਕਿ ਹੋਇਆ ਹੈ ਉਹਦੀਆਂ ਕੀ ਕੀ ਉਹਦੀਆਂ ਗੋ ਉਹ ਕਿਸ ਤਹਤ ਉਹ ਸੀਸਪਾਇਰ ਹੋਇਆ ਉਹ ਸਾਰੀ ਗੱਲ ਦੀ ਕਲੈਰਿਟੀ ਸਾਰਾ ਦੇਸ਼ ਚਾਹੇ ਕਿ ਪੰਜਾਬ ਦੇ ਮੁੱਦੇ ਤੇ ਦੋ ਸਵਾਲ ਇਹ ਇਹ ਹੈ ਆਪਣਾ ਕਨਿਊਨਲ ਐਕਸਪਰਟ ਖਬਰ ਹੈ ਇਹ ਕਿ ਹਾਈ ਕੋਰਟ ਨੇ ਕਹਿਤਾ ਹੈ ਕਿ ਜਿਹੜਾ ਪਾਣੀ ਪਿਆਣਾ ਨੂੰ ਦੇਣਾ ਚਾਹ ਰਿਹਾ ਉਹ ਮਤਲਬ ਕਿ ਗਲਤ ਹੈ ਲੇਕਿਨ ਉਹਦੇ ਬਾਵਜੂਦ ਕਿ ਡੋਮਿਨੇਟ ਨੂੰ ਇੰਟਰਪ੍ਰੀਟ ਲੋਕਾਂ ਨੂੰ ਸਹੀ ਸਿਚੁਏਸ਼ਨ ਦੀ ਜਾਣਕਾਰੀ ਨਹੀਂ ਦਿੱਤੀ ਇਹ ਕੇਸ ਕਾਲ ਲਈ ਪਹਿਲੇ ਠੀਕੇ ਹਾਈ ਕੋਰਟ ਨੇ ਹਾਈ ਕੋਰਟ ਦੇ ਬਾਰੇ ਇਹ ਕਿ ਸਰ ਹਾਈ ਕੋਰਟ ਨੇ ਇਹ ਕਹਾਂ ਕਿ ਪਾਕਿਸਤ ਫੈਸਲਾ ਲਗਾ ਹੈ ਆਪੇ ਇੱਕ ਇਗਜ਼ੈਕਟਲੀ ਲਾਪਰੇਸ਼ਨ ਲਈ ਆਣੀ ਪਾਕੀ ਹੈ ਮੇਰਾ ਸਪੋਸਟਰ ਇਹਦਾ ਪਾਣੀ ਦਾ ਮਸਲਾ ਹਰਿਆਣਾ ਪੁੱਛਿਆ ਕਿ ਉਹਨਾਂ ਨੂੰ ਪਾਣੀ ਕਿਉਂ ਚਾਹੀਦਾ ਹੈ ਹਰਿਆਣਾ ਪੁੱਛਿਆ ਕਿ ਇਹ ਤੇ ਸਾਡੇ ਨਾਲ ਹਰਿਆਣੇ ਨੇ ਗੱਲ ਕੀਤੀ ਵੀ ਅਸੀਂ ਚਲੋ ਇੱਕ ਇੱਕ ਨਾਲ ਇੱਕ ਦੂਸਰਾ ਇੱਕ ਜਲੰਧਰ ਦੇ ਸੈਂਟਰ ਤੋਂ ਵਿਰਾਗ ਲਾਈਟ ਨੇ یہ اگر جلندر میں لیڈر اپوزیشن آ رہے ہیں اپنی بات کر رہے ہیں پنجاب کا اپنا جو بات ہے وہ رکھیں گے جب سپیشل سیشن ہوگا پھر میں اپنے சோबे के अध्यक्ष पार्टी अध्यक्ष और अपने एमपी से मिलने करेंगे वहां अपनी पंजाबो बात रखेंगे बट दिस इज द वे हाउ टू मतलब की इसको ही लेकर जा रहे हैं भाई साहब जिस तरीके से दिक्कत कर रहे हैं भारत ने तो ट्राई की थी ट्रेड का जमात ने मुझे लगा कि कांग्रेस की सोच थी किメリカदा इस तरीके के बिना सब तो हो गया जाना कहना चाहिए ट्रेड भी गला क्लियर तो पूरा ने टैरिफ भी गलागी कांग्रेस दिस बूची लीडरशिप भी क्वेश्चन पूछती है बूची लीडरशिप ते अपनी रोजगार को रखती है ਕਿ ਜਦੋਂ ਕੰਕਰੀਟ ਕੰਕਰੀਟ ਐਸਰ ਹੈ ਵੀ ਉਹੀ ਗੱਲਾਂ ਸਾਰੀਆਂ ਜੋ ਸੈਸ਼ਨ 콜 ਕੀਤਾ ਜਾਏਗਾ ਤਾਂ ਹੀ ਉੱਥੇ ਗੱਲ ਰੱਖੀ ਤੇ ਮੈਂ ਹੁਣ ਇਥੋਂ ਬਿਠਾ ਕੋਈ ਐਹੋ ਜੀ ਗੱਲ 파ਰਟੀ ਦੇ ਵਿਰੋਧ ਤੇ ਰੱਖ ਨਹੀਂ ਸਕਦਾ ਮੈਂ ਤੇ ਇਨੀ ਗੱਲ ਹੀ ਕਹਿ ਰਿਹਾ ਕਿ ਜਿਹੜੀਆਂ ਚੀਜ਼ਾਂ ਦੀ ਅਜੇ ਕਲੈਰਿਟੀ ਨਹੀਂ ਕਾਈਂਲੀ ਗਵਰਨਮੈਂਟ ਆਫ ਇੰਡੀਆ ਪਾਰਲੀਮੈਂਟ ਦਾ ਸੈਸ਼ਨ ਹੋਣਾ ਹੈ ਕੋਈ ਨਿਕਲੇ ਅਗਰ ਤੁਸੀਂ ਦਬਾਉਣ ਕਿ ਆਪ ਨੂੰ ਜੀ ਬਾਤ ਦੀ ਜੋ ਮਾਦਦ ਇਸ ਡਿਪਾਰਟਮੈਂਟ ਅੱਛਾ ਤੁਸੀਂ ਕਿਹਾ ਵੀ ਸਭ ਤੋਂ ਹੀ 파ਰਟੀ پورٹ کی کمپین اور دی ایشو بورڈ ہاں جی اور جب وہ سیفائل ہوا تو اس تو باہر کافی سارے کاغذات گیا لو اپ تو تھوڑے سے تھے دی موہ کنڈراگاندیز نیم ڈاکٹر مائیڈی او بنگلہ دیشی اسٹوڈنٹ کے کوآپ ڈیپائی منسٹر وہ ہور بھی لوک اٹڈ انور دی دی موہ کنڈراگاندیز نیم سے وہ شی ڈاکٹر رندے ڈسپلے تھے سوشل میڈیا تھے نہیں کاغذات نہیں تھے سارے کاغذ سوشل ਇਹ ਪੌਂਡ ਸਪੀਡ ਦਾ ਕਿੱਥੋਂ ਹੋਇਆ ਪੁਰਾਣੀ ਗੱਲ ਨੂੰ ਕੋਈ ਕੀਤਾ ਹੋਇਆ ਵਾਇਰਲ ਫੋਟੋ ਗਰਪਸ ਵਿੱਚ ਇੱਕ ਵੇਲੇ ਜਿਹੜੀ ਸੀਸ ਵਾਇਰ ਪਤਾ ਕਰਾ ਮਿਸਟਰ ਕੰਪੀਅਰ ਨਾਲ ਮੋਸਰਵਾ ਇਕਵੇਸ਼ਨ ਦੇ ਕੇ ਪ੍ਰਾਈਵਸ ਮੈਥਡ ਨਾਲ ਉਹ ਸੀਸ ਵਾਇਰ ਦੁਬਾਰਾ ਇਸ ਤਰ੍ਹਾਂ ਦੀ ਗੱਲ ਹੋਰ ਯੂ ਕੈਨਟ ਵਾਇਰ ਸੇ ਮੈਂ ਕੋਈ ਇਸ ਕਿਸਮ ਦੀ ਗੱਲ ਕਿਸੇ ਤੇ ਨਹੀਂ ਲੈ ਕੇ ਆਣਾ ਚਾਹੁੰਦਾ ਜਿਹੜੀ ਕੋਈ ਅਵਾਜ਼ ਚੇਦਣਾ ਚਾਹੇ ਉਹਨੂੰ ਵੀਆ ਵੀ ਨੈਸ਼ਨਲ ਲੀਡਰਸ਼ਿਪ ਸਾਰਾ ਦੇਸ਼ ਗਵਰਨਮੈਂਟ ਦੇ ਨਾਰੇ ਸਾਡੀਆਂ ਜਿਹੜੀਆਂ ਕਈ ਕੁਝ ਚੀਜ਼ਾਂ ਹਿੰਦੁਸਤਾਨ ਦੇ ਲੋਕ ਮੰਗ ਰਹੇ ਨੇ ਕਿ ਗਵਰਨਮੈਂਟ ਆਫ ਇੰਡੀਆ ਕਲੀਅਰ ਕਰੇ ਸਪੈਸ਼ਲੀ ਉਹ ਗੱਲ ਜਿਹੜੀ ਅਮਰੀਕਨ ਫਿਲਮਾਂ ਦਾ ਰੋਲ ਹੈ ਅਸੀਂ ਉਹਦੀ ਗੱਲ ਹੈ ਇੱਥੇ ਕੀ ਚੱਲ ਰਿਹਾ ਕੀ ਨਹੀਂ ਚੱਲਦਾ ਕੀ ਕੱਲੇ ਹੋਇਆ ਕੀ ਲੇਟ ਹੋਇਆ ਉਹਨੂੰ ਛੱਡਦੇ ਹੋਏ ਅਸੀਂ ਤਾਂ ਇੰਨਾ ਚਾਹੁੰਦੇ ਹਾਂ ਕਿ ਸਾਨੂੰ ਕਲੈਰਿਟੀ ਦਿੱਤੀ ਜਾਵੇ ਇਹ ਜਿਹੜੀ ਸੀਸਪਾਇਰ ਹੈ ਬੇਸਿਕਲੀ ਉਹ ਗਵਰਨਮੈਂਟ ਆਫ ਇੰਡੀਆ ਵੱਲੋਂ سامنے جی ਸੋਸ਼ਲ ਮੀਡੀਆ ਤੇ ਜੀ ਕਿਸੇ ذریعے ਕੁਝ ਪ੍ਰੋ ਆ ਰਹੀਆਂ ਕੁਝ ਐਂਟਰੀ ਗੱਲਾਂ ਆ ਰਹੀਆਂ ਕੁਝ ਆ ਉਸ ਦੇ ਵਿੱਚ ਕੋਈ ਨਾ ਕੋਈ ਜੇ ਕੋਈ ਕਿਸੇ ਕਿਸਮ ਦੀ ਕਲੈਰਿਟੀ ਨਹੀਂ ਹੈ ਤਾਂ ਉਹ ਗਵਰਨਮੈਂਟ ਕਲੀਅਰ ਕਰੇ ਕਿ ਆਪ ਨੂੰ ਤੁਸੀਂ ਜਿਹੜਾ ਮਾਣੀ ਕਹਿੰਦੇ ਤੁਸੀਂ ਜਿੱਦਾਂ ਗੱਲ ਕੀਤੀ ਕਿ ਹਾਈਫਲੈਂਟ ਹੋ ਗਿਆ ਉਹ ਜਾਂ ਪਾਕਿਸਤਾਨ ਦੇ ਨਾਲ ਇੱਕ ਵਾਰ ਹੀ ਫਿਰ ਸੋ ਹਾਊ ਡੂ ਯੂ ਲੁੱਕ ਐਟ ਇਟ ਉਹਦਾ ਇਹ ਹੈ ਕਿ ਬਨਮੋਨ ਸਿੰਘ ਬੁਨਾਦੀ ਗਵਰਨਮੈਂਟ ਉਹਨਾਂ ਬੜੀ ਕਾਮਯਾਬੀ ਦੇ ਨਾਲ ਜਨੂੰ ਵੀ ਬਾਹਰ ਲਿਆਉਂਦੇ ਸੀ ਉਹ ਪੱਲੇ ਹਿੰਦੁਸਤਾਨ ਨੇ ਹਿੰਦੁਸਤਾਨ ਦੀ ਗਾਲੀ ਕੱਢਦੇ ਸੀ ਇੰਡੋ-ਪਾਕ ਕਰਨੀ ਸੀਗਾ ਉਹਨੇ 트াম্প ਸਾਹਿਬ ਨੇ ਇਕੁਇਵਲ ਕਰ ਦਿੱਤਾ ਅਗਰੈਸਿਵ ਕੂਮਿੰਗ ਅਜੇ ਤੱਕ ਰੈਪ੍ਰੀਮਾਂਡ ਨਹੀਂ ਕੀਤਾ ਉਹਨੇ ਪਾਕਿਸਤਾਨ ਨੂੰ ਰੈਪ੍ਰੀਮਾਂਡ ਨਹੀਂ ਕੀਤਾ ਕਿ ਟੈਰਿਸਟ ਅਟੈਕ ਤੁਸੀਂ ਕਰਵਾਇਆ ਰੈਪ੍ਰੀ ਉਹਨਾਂ ਦੀ ਉਹਨਾਂ ਨੂੰ ਡੈਪ ਕਰਨਾ ਚਾਹੀਦਾ ਸੀ ਨੋ ਇਨ ਫੂਲੀਵੇ ਕਿ ਸਾਰੇ ਨੂੰ ਇਟ ਇਜ਼ ਕਨਸਿਡਰਡ ਟੂ ਬੀ ਵਨ ਆਫ ਦੀ ਰੋਗ ਨੇਸ਼ਨਸ جتے برلڈ اوبر جتے بھی ٹیرزم ہویا ہے ایوان امریکہ دے بیچ میں اسامہ گل لادن یہ آدمی سے وہ بھی پاکستان چو اپٹہ ہارٹ کو پیٹے آگیا ہے سانو نے سانو نے سانا جیتا بکسے دے سی کہ دون لالو کٹھے انگویٹ کرنا سارے ہندوستانی ہیں تو سیریس کل اس کا دا کنسر ہے کہ ٹرم کو لالو کٹھا دینا دون لالو ਕਿਸੇ ਨੂੰ ਰੈਪਰੀਮਾਂਡ ਨਹੀਂ ਕੀਤਾ ਗਿਆ ਦੋਨਾਂ ਦੀ ਤਾਰੀਫ ਹੀ ਕੀਤੀ ਹਿੰਦੁਸਤਾਨ ਦੀ ਤੇ ਤਾਰੀਫ ਭੰਦੀ ਸੀ ਪਰ ਇੱਥੇ ਪਾਕਿਸਤਾਨ ਦੀ ਤਾਰੀਫ ਨਹੀਂ ਸੀ ਇਹ ਸਾਰੀਆਂ ਕਲੈਰਿਟੀਜ਼ ਤੋਂ ਹੁਣ ਗਵਰਨਮੈਂਟ ਆਫ ਇੰਡੀਆ ਜਾਂ ਫੋਰਨ ਮਿਨਿਸਟਰ ਜਾਂ ਪ੍ਰਾਈਮ ਮਿਨਿਸਟਰ ਵੀ ਉੱਥੇ ਦੇਣਗੇ ਬਾਇਓ ਸਾਹਿਬ ਕੋਰ ਬਹੁਤ ਜ਼ਬਰਦਸਤ ਜਿਹੜੀ ਚਰਚਾ ਜਿਹੜੀ ਸੋਸ਼ਲ ਮੀਡੀਆ ਤੇ ਚੱਲੀ ਹੈ ਜਿਸ ਤਰ੍ਹਾਂ ਉਹ ਕਹਿੰਦੇ ਸੀ ਹੈ ਕਿ ਇੰਦਰਾ ਗਾਂਧੀ ਪ੍ਰਧਾਨ ਜਿਹੜੇ ਆਪਣੇ ਮੋਦੀ ਸਾਹਿਬ ਇੰਦਰਾ ਗਾਂਧੀ ਨੇ ਬਣਦੇ ਅਸਲ ਕੱਟਾ ਬੋਲ ਚੱਲੀ ਸੀ ਮੇਰੇ ਕੋਲ ਇੱਕ ਸਵਾਲ ਹੈ ਪੰਜਾਬ ਨੂੰ ਲੈ ਕੇ ਇੱਕ ਸਵਾਲ ਲਜੀਠੇ ਦੇ ਦੌਰ ਵਿੱਚ ਜੋ ਸਥਿਤੀ ਹੈ ਜੀਤਵਾਦ ਮੌਤਾ ਕੋਸ਼ ਗਿਆ ਸਰਕਾਰ ਨੇ ਕੱਤੀ ਮਹੀਨਿਆਂ ਤੱਕ ਜਿਹੜਾ ਕਿ ਲਾਲ ਕਿਤਾ ਨਸ਼ਾ ਫੂਲਦਾ ਬਵਰਲਡ ਜਰੀਓ ਕੋਈ ਇੱਕ ਸਾਨੂੰ 5 ਮਹੀਨੇ ਗੱਲ ਮੈਂ ਵੀ ਉੱਥੇ ਗਿਆ ਸੀਏ ਪੰਜਾਬ ਦੇ ਆਉਣ ਤੋਂ ਪਹਿਲੇ ਮੈਂ ਉੱਥੇ ਸੀ ਅਨਫੋਰਚੁਨੇਟ ਗੱਲ ਹੈ ਕਿ ਜਿਹੜਾ ਸੀਐਮ ਖੁਦ ਕਿੰਨੇ ਕਰਦਾ ਹੁੰਦਾ ਅਸਲੀ ਗੱਲਾਂ ਨੂੰ ਕਹਿੰਦਾ ਸੀ ਇਹ ਮੌਤ ਨਹੀਂ ਹੋਇਆ ਮਰਡਰ ਹੋਇਆ ਤੇ ਅਸੀਂ ਇਹ ਪੁੱਛਿਆ ਕਿ ਜੇ ਮਰਡਰ ਹੋਇਆ ਤਾਂ ਮਰਡਰ ਦਾ ਜ਼ਿੰਮੇਵਾਰ ਕੌਣ ਹੈ ਉਹਨਾਂ ਨੇ ਬਿਆਨ ਦੇ ਵਿੱਚ ਜਿਹੜੀ ਫਰੈਸ਼ ਕਾਨਫਰੰਸ ਕੀਤੀ ਮੇਰੇ ਜਾਣ ਤੋਂ ਬਾਅਦ ਉਹਦੇ ਚ ਮੈਂ ਦੇ ਸਿੱਧਾ الزام ਲਗਾਇਆ ਸੀ ਕਿ ਡਾਇਰੈਕਟਲੀ ਇਹਦੇ ਵਿੱਚ ਆਪ ਗਵਰਨਮੈਂਟ ਦਾ ਫੇਲੀਅਰ ਹੈ ਇਹਦਾ ਸਿੱਧਾ ਰਿਸਪੋਨਸਿਬਿਲਟੀ ਲਾਈਸ ਐਂਡ ਦੀ ਧੋਰ ਭਗਵੰਤ ਮਾਨ ਐਂਡ ਹਰਪਾਲ ਸਿੰਘ ਜੀ ਹਰਪਾਲ ਸਿੰਘ ਜੀ ਚੀਫ ਹੈ ਮਿਸਟਰੀ ਭਗਵੰਤ ਮਾਨ ਹੋਮ ਮਿਨਿਸਟਰ ਐਂਡ ਕਮ ਚੀਫ ਹੈ ਮੇਰੇ ਬਵਾਦ ਉਹਨਾ ਬਿਆਨ ਦਿੰਦਾ ਹੈ ਕਿ ਯਾਹ ਤੇ ਕੋਈ ਜਿਹੜਾ ਦੋ ਨੰਬਰ ਦਾ ਕੰਮ ਚੱਲ ਰਿਹਾ ਹੈ ਯਾਹ ਤੇ ਦੇ ਪਿੱਛੇ ਕੋਈ ਪੋਲਿਟਿਕਲ ਸਾਜ਼ ਹੈ ਯਾ ਪੁਲਿਸ ਹੈ ਤੇ ਯਾ ਅਫਸਰຊਾਈ ਹੈ ਤੇ ਮੈਂ ਕਵੀ ਲਿਖਦਾ ਸੀ ਮਾਨ ਸਾਹਿਬ ਸ਼ਾਇਦ ਤੁਸੀਂ ਭੁੱਲ ਗਏ ਹੋ ਕਿ ਤਿੰਨਾਂ ਦੇ ਹੈੱਡ ਤੇ ਤੁਸੀਂ ਹੁਣ ਪੋਲਿਟਿਕਲ ਸਿਸਟਮ ਦੇ ਹੈੱਡ ਤੁਸੀਂ ਹੋ ਪੁਲਿਸ ਦੇ ਹੈੱਡ ਤੁਸੀਂ ਹੋ ਮਿਰੋਕ੍ਰੇਸੀ ਦੇ ਹੈੱਡ ਤੁਸੀਂ ਹੋ ਤੇ ਰਿਸਪੌਂਸਿਬਿਲਟੀ ਜਾਰਕਲੀ ਲਾਈਜ਼ ਐਟ ਨੋ ਫੁੱਟਸਟੈਪ ਮਰਡਰ ਦਾ ਕੇਸ ਹਨ ਕਿਰਪਾ ਕਰਕੇ ਦੱਸੋ ਕਿਨੇ ਤੇ ਰਜਿਸਟਰ ਕੀਤਾ ਕਰਦਾ ਤੁਸੀਂ ਕਹਿੰਦੇ ਕੀਤਾ ਜਦੋਂ ਮੌਕੇ ਤੇ ਅੱਜ 21 ਬੋਲ ਤਾਂ ਹੋ ਚੁੱਕਿਆ ਆ 8-10 ਅਜੇ ਵੀ ਹਸਪੀਟਲ 'ਚ ਨੇ ਤਾਨੂੰ ਬਕਾਇਦਤ ਔਰ ਜਿਹੜੀ ਗੱਲ ਮੇਰੇ ਕੁਰੀਗ ਨੇ ਕਹੀ ਸੀ ਸਾਡੇ ਨੰਬਰੋ ਪਾਸਪੋਰਟ ਸਾਹਿਬ ਨੂੰ ਕਿ ਇਹ ਕੀ ਅਕਸ਼ਰਾਂ ਨੂੰ ਇਹ ਇੱਕ ਦਿਹਾੜੀ ਪਹਿਲੀ ਕੰਮ ਸ਼ੁਰੂ ਹੋਇਆ ਸੀ ਤਾਨੂੰ ਪਤਾ ਹੈ ਪਹਿਲੇ ਇਹਦਾ ਇੱਕ ਵੱਡਾ ਕਾਸਮੀ ਇਹ ਹੈ ਕਿ ਇੱਕ ਸਾਈਜ਼ ਦੀ ਇੱਕ ਪਾਸੇ ਤੇ ਕਹਿੰਦੇ ਸਾਡੀ ਕਲੈਕਸ਼ਨ ਬੜੀ ਵੱਧ ਗਈ ਹੈ ਜਰਾਬ ਨਹੀਂ ਇਹ ਨਹੀਂ ਕਰ ਦਿੱਤੀ ਇਹ ਕਿ ਮੇਰੇ ਬੇਸਿਕਲੀ ਦਿਹਾੜੀ ਕਰਨ ਵਾਲੇ ਲੋਕ ਉਹਨਾਂ ਨੂੰ ਸ਼ਰਾਬ ਹੋਣ ਇਸੀ ਸ਼ਰਾਬ ਦੀ ਬੋਤਲ ਦਾ तकरीबन ਮੈਨੂੰ ਪਤਾ ਲੱਗਿਆ 400 ਰੁਪਏ ਇਹ ਜਿਹੜਾ ਅਧਿਆਸੀ 200 ਦਾ ਹੋ ਗਿਆ ਭਾਈਆ 100 ਦਾ ਹੋ ਗਿਆ ਜਿਹੜਾ ਲੇਬਰ ਕਰਨ ਵਾਲਾ ਆਦਮੀ ਜਿਹਨੂੰ ਦਿਹਾੜੀ 400 ਤੋਂ 500 ਮਿਲਦੀ ਏ ਇਹ ਕੱਲ ਮੈਂ ਉਹਦੇ ਪਤਾ ਕੀਤਾ ਸੀ ਉਹ ਕਹਿੰਦੇ 20 ਤੋਂ 25 ਰੁਪਏ ਦਾ ਇੱਕ ਪੌਂਚ ਬੰਦਾ ਸੀ ਜਿਹਦੇ ਨਾਲ ਬੋਤਲ ਹੋਈ ਸੋ ਸਸਤੀ ਸ਼ਰਾਬ ਲੈਣ ਦਾ ਇਹ ਕੰਮ ਹੋਇਆ ਅਸੀਂ ਇੱਕ ਪਾਸੇ ਤੇ ਵੇਖ ਲਿਆ ਕਿ ਸਾਨੂੰ ਲੱਗ ਰਿਹਾ ਕਿ ਕਿੰਨਾ ਇਕੱਠਾ ਹੋ ਰਿਹਾ ਬਟ ਇੱਕ ਸੈਕਟਰ ਜਿਹੜਾ ਗਰੀਬ ਸੈਕਟਰ ਕਿਦਾ ਐਸ ਦੀ ਹੈ ਸੀ ਉਧਰ ਧਿਆਨ ਨਹੀਂ ਕੀਤਾ ਕਿ ਇੱਕ ਸੈਕਟਰ ਹੈ ਹੋ ਗਿਆ ਵੀ ਹੈ ਜਿਹਨੂੰ ਸਾਨੂੰ ਇੱਕ ਖਰਾਬ ਜਿਹੜੀ ਹੈ ਸਸਤੇ ਰੇਟ ਤੇ ਮੁਹੱਈਆ ਕਰਾ ਦਿੱਤੇ ਸੋ ਦਿਸ ਇਜ਼ ਵਨ ਆਫ ਦੀ ਰੀਜ਼ਨ ਤੇ ਦੂਜੀ ਰੀਜ਼ਨ ਜਿਹੜੀ ਹੈ ਅਸੀਂ ਆਪ ਗੱਲ ਲਈ ਕਿ ਮਾਨ ਸਰ ਤੁਸੀਂ ਆਪ ਦੱਸੋ ਯਾ ਤਾਂ ਪਾਕਸਿੰਗ ਜੀ ਨੂੰ ਸਤੀਫਾ ਦੇਣਾ ਚਾਹੀਦਾ ਤਾਂ ਤੇ ਯਾ ਦੱਸੋ ਕਾਰਵਾਈ ਕਿੰਨੇ ਕਰਨੀ ਹੈ ਇਹ ਵਿੱਚ ਤਾਂ ਤੁਸੀਂ ਹੋ ਮਿਸਟਰ ਤੁਸੀਂ ਯਾਦ ਹੋਵੇ ਸਾਡੇ ਆਪ ਤੋਂ ਪਹਿਲੇ ਕਿ ਐਸਐਚਓ ਤੇ ਡਿਗਰੀਸਪੀ ਸਸਪੈਂਡ ਕਰ ਦਿੱਤੇ ਨੇ ਉਹ ਮਹੀਨੇ ਬਾਅਦ ਮਿਹਰਬਾਨ ਕਰ ਦਿੱਤੇ ਨੇ

ਉਹਦਾ ਮਤਲਬ ਇਹ ਹੈ ਕਿ ਸਵਾ 3 ਸਾਲ ਦਾ ਮਾਨ ਸਾਹਿਬ ਨੇ ਮੰਨ ਲਿਆ ਕਿ ਇਹ ਹੀ ਮਾਫੀਆ ਚਲਾਦੇ ਨੇ ਇਹ ਕਬੂਲ ਲਈ ਨਾ ਕਿ ਸਵਾ 3 ਸਾਲ ਬੀਤ ਗਏ ਹੁਣ ਅਸੀਂ ਬੰਦ ਕਰਾਂਗੇ ਉਹਦਾ ਮਤਲਬ ਸਵਾ 3 ਸਾਲ ਪੂਰੀ ਚੱਲਦੀ ਰਹੀ ਤੇ ਅਜੇ ਵੀ ਚੱਲ ਰਹੀ ਹੈ ਇਹ ਨਹੀਂ ਕਿ ਬੰਦ ਹੋਈ ਹੈ ਨਸ਼ੇ ਵਰਗਾ ਮਾਫੀਆ ਦੇ ਤਰ੍ਹਾਂ ਜਿਹੜਾ ਤੁਹਾਡੇ ਸਾਹਮਣੇ ਚੱਲੀ ਜਾਂਦਾ ਸੋਚੇ ਕਿ ਜਾਂ ਚੱਲਦੇ ਇਹ ਮੇਰਾ ਸਾਰਾ ਕੋਈ ਅਖਬਾਰਾਂ ਦੇ ਨਹੀਂ ਇਹ ਸਾਰਾ ਕੰਮ ਚੱਲੀ ਜਾਂਦਾ ਜਦੋਂ ਆਪਾਂ ਉਹਨਾਂ ਦੇ ਪੈਕੇ ਸਾਲ ਲੱਗਦੀ ਦਾ ਤਰ੍ਹਾਂ ਕੰਪਨੀਾਂ ਨੇ ਜਿਹੜਾ ਪੰਜਾਬ ਨੂੰ ਬੰਦ ਦੇਖੋ ਮੈਂ ਕੋਈ ਸਪੈਸੀਫਿਕ ਕੋਈ ਚੀਜ਼ ਤੇ ਸਰਕਾਰੋਂ ਪੰਜਾਬ ਨਾਲ ਹੀ ਗੱਲ ਕਰ ਰਿਹਾ ਇੱਕ ਨੋਮਿਕ ਪੈਕੇਜ ਇੱਥੇ ਹੈ ਕੋ ਕਿਸਾਨਾਂ ਦੀ ਮਦਦ ਕਰਨੀ ਕੁਝ ਇੰਡਸਟਰੀ ਦੀ ਮਦਦ ਕਰਨੀ ਕੁਝ ਉਪਾਸ ਦੀ ਮਦਦ ਕਰਨੀ ਕੁਝ ਬਾਰਡਰ ਏਰੀਆ ਦੀ ਜਿਸਾ ਅਸੀਂ ਮੰਗ ਕੀਤੀ ਇਹ ਪੰਜਾਬ ਚ ਨਹੀਂ ਦੇ ਸਕਦਾ ਤੁਸੀਂ ਘੱਟੋ ਘੱਟ ਬਾਰਡਰ ਸਾਡੇ ਜ਼ਿਲ੍ਹੇਆਂ ਨੂੰ ਦੇ ਦਿਓ ਸਾਡੇ ਦੇ ਜ਼ਿਲ੍ਹੇ ਤੇ ਇੰਡਸਟਰੀ ਕਿਹਨੇ ਜਲੰਧਾ ਉਹ ਜੇ ਲੋਕੀ ਢਾਂਗ ਪੁੱਟ ਲਾ ਸਕਦਾ ਗੁਦਾਸਪੁਰ ਲਾ ਸਕਦਾ ਅੰਮ੍ਰਿਤਸਰ ਤੰਪਰ ਲਾ ਸਕਦਾ ਸਾਡੀ ਪੰਜਾਬ ਦੀ ਰਿਸਿਸਟਿੰਗ ਇੱਥੇ ਦੀ ਇੱਥੇ ਰਹਿ ਸਕਦੀ ਆ ਕਿਵੇਂ ਭਰੂ ਨਹੀਂ ਆ ਤੇ ਸਾਡੇ ਉਸ ਏਰੀਆ ਜਰੂਰ ਸਾਡੇ ਨੌਜਵਾਨਾਂ ਨੂੰ ਕਰਵਾ ਦੇ ਫੈਲ ਜਾ ਦੇ ਪੰਜਾਬ ਦੇ ਵਿੱਚ ਉਹ ਬੇਸਿਕਲੀ ਤੇ ਆ ਜੀ ਸਾਹਿਬ ਤੁਸੀਂ بارسان ہوا کو نقصان بناؤں